ਸੰਗਤ ਜੀ ਐਵੇਂ ਨਹੀਂ ਲਿਆ। ਕੁਲਵੰਤ ਸਿੰਘ ਜੀ, ਸ਼ੀਸ਼ ਧਨੀਏ ਦੀ ਬਾਗਰ ਵਾਲੀ ਮਾਇਆ ਨਾਲ।
ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਧੰਨ ਧੰਨ ਸ੍ਰੀ ਗੁਰੂ ਨਾਨਕ ਪਾਤਸ਼ਾਹ ਜੀ ਦੇ ਵਿਆਹ ਪੁਰਬ ਦੀਆਂ ਖੁਸ਼ੀਆਂ ਦੇ ਵਿੱਚ ਜੋ ਗੁਰਦੁਆਰਾ ਫਲਾਹੀ ਸਾਹਿਬ ਵਿਖੇ ਸੰਗਤਾਂ ਬੜੀ ਸ਼ਰਧਾ ਭਾਵਨਾ ਦਰਸ਼ਨ ਦੀਦਾਰੇ ਕਰ ਰਹੇ ਹਨ, ਜਿੱਥੇ ਬਾਬਾ ਹਰੀ ਸਿੰਘ ਜੀ ਜਥੇਦਾਰ ਸਾਹਿਬ ਵੱਲੋਂ ਠੰਡੇ ਮਿੱਠੇ ਜਲ ਦੀਆਂ ਸ਼ਰਦਾਈਆਂ ਚੱਲ ਰਹੀਆਂ ਹਨ ਔਰ ਫਲਾਂ ਦੇ ਪ੍ਰਸ਼ਾਦ ਵਰਤਾਏ ਜਾ ਰਹੇ ਹਨ ਔਰ ਸੰਗਤਾਂ ਸੇਵਾ ਕਰ ਰਹੀਆਂ ਹਨ ਔਰ ਲੱਗੀਆਂ ਹਨ ਰੌਣਕਾਂ। ਔਰ ਵੇਖਿਆ ਜਾਵੇ ਤੇ ਠੰਡੇ ਮਿੱਠੇ ਜਲ ਦੀਆਂ ਜੋ ਸ਼ਰਦਾਈਆਂ ਦੇ ਰਗੜੇ ਤਿਆਰ ਹੋ ਰਹੇ ਆ, ਸੇਵਾਦਾਰ ਬੜੀ ਸ਼ਰਧਾ ਭਾਵ ਦੇ ਨਾਲ ਸੇਵਾ ਕਰ ਰਹੇ ਹਨ। ਔਰ ਤੁਸੀਂ ਦੇਖ ਰਹੇ ਹੋ DS news ਦੀ ਖਾਸ ਰਿਪੋਰਟ, ਬਿਊਰੋ ਚੀਫ ਦਵਿੰਦਰ ਸਿੰਘ ਨਾਲ। ਧੰਨਵਾਦ।
ਸੁਲਤਾਨਪੁਰ ਲੋਧੀ ਵਿੱਚ ਗਰੀਬ ਨਵਾਜ਼ ਦੌਲਤ ਖਾਨ ਦੀ ਦੁਕਾਨ ਉੱਤੇ ਹੱਟ ਉੱਤੇ ਸੌਦਾ ਦੇਈ ਜਾ ਰਹੇ ਨੇ। ਸੰਗਤਾਂ ਸਤਿਨਾਮ ਵਾਹਿਗੁਰੂ ਅਕਾਲ ਪੁਰਖ ਦਾ ਜਪ ਕਰਦੀਆਂ ਜਾ ਰਹੇ ਨੇ। ਜਿਹੜੀ ਨੇ ਤੋਲੇ ਸੌਦਾ ਸੱਚੀ ਸਰਕਾਰ 13-13 ਤੋਲੇ ਦਾ ਕੇ।
ਇੱਕ ਪਾਸੇ ਕਰ। ਇੱਧਰ ਲੈ ਆਓ, ਪਿੱਛੇ ਉਧਰ ਤੇ ਰੱਖ ਦਿਓ।
ਗੁਰੂ ਨਾਨਕ ਸਾਹਿਬ ਆਈਆਂ ਸੰਗਤਾਂ ਦਾ ਕਦਮ ਕਦਮ ਵੇਖੇ, ਭਾਵੇਂ ਵਰਖਾ ਹੋ ਰਹੀ ਹੈ, ਪਰ ਉਹ ਮਿਲਣ ਵਾਸਤੇ ਗੁਰੂ ਨਾਨਕ ਸਾਹਿਬ ਦੀ ਸੰਗਤ ਵਿੱਚ।
ਵਾਹਿਗੁਰੂ ਜੀ, ਵਾਹਿਗੁਰੂ, ਵਾਹਿਗੁਰੂ ਜੀ ਕਾ ਖਾਲਸਾ, ਸ੍ਰੀ ਵਾਹਿਗੁਰੂ ਜੀ ਕੀ ਫਤਿਹ। ਜੋ ਕਿ ਇਹ ਕਾਹਲਾਂ ਮੋੜ ਤੇ ਲੰਗਰ ਚੱਲਦਾ, ਸਾਰੇ ਇਲਾਕੇ ਦਾ ਚੱਲਦਾ, ਕੱਲੇ ਪਿੰਡ ਦਾ ਨਹੀਂ, ਸਾਰੇ ਲਾਗੇ ਲਾਗੇ ਨਗਰਾਂ ਦਾ ਚੱਲਦਾ। ਗੁਰੂ ਨਾਨਕ ਦੇਵ ਜੀ ਦੇ ਵਿਆਹ ਪੁਰਬ ਦੇ ਖੁਸ਼ੀਆਂ ਦੇ ਵਿੱਚ ਲੰਗਰ ਲੱਗਦੇ ਨੇ। ਸਾਰੀਆਂ ਸੰਗਤਾਂ ਵੱਧ ਚੜ੍ਹ ਕੇ ਸੇਵਾ ਕਰਦੀਆਂ ਨੇ। ਬਾਬੇ ਨਾਨਕ ਨੂੰ ਜੋ ਮੰਗੀਏ ਮੁਰਾਦਾਂ ਪੂਰੀਆਂ ਹੁੰਦੀਆਂ ਤੇ ਚੜ੍ਹਦੀ ਕਲਾ ਦੇ ਵਿੱਚ ਰੱਖੇ ਬਾਬਾ ਨਾਨਕ ਸਾਰਿਆਂ ਨੂੰ, ਕਾਰੋਬਾਰਾਂ ਵਿੱਚ ਬਰਕਤਾਂ ਪਾਵੇ ਮੇਰਾ ਬਾਬਾ ਨਾਨਕ। ਗੁਰੂ ਨਾਨਕ ਦੇਵ ਜੀ ਦੇ ਵਿਆਹ ਪੁਰਬ ਦਾ ਲੰਗਰ ਚੱਲਦਾ ਵਾ ਤੇ ਸਾਰੀਆਂ ਸੰਗਤਾਂ ਨੂੰ ਲੱਖ ਲੱਖ ਵਧਾਈਆਂ ਹੋਣ। ਬਾਬੇ ਨਾਨਕ ਦੇ ਵਿਆਹ ਦੀਆਂ ਸਾਰੀਆਂ ਸੰਗਤਾਂ ਨੂੰ ਲੱਖ ਲੱਖ ਵਧਾਈਆਂ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।
ਉਹ ਸੜਕ ਤੇ ਫੇਰ ਇੱਕ ਮੋਟਰਸਾਈਕਲ ਲੱਗਾ ਹੋਇਆ। ਇਹ ਗੁਰੂ ਨਾਨਕ ਦੇ ਲੰਗਰ 'ਚ ਚੱਲਦੀਆਂ ਬਾਈ ਲੌਂਗ ਇਲਾਇਚੀਆਂ ਵਾਲੀ ਚਾਹ, ਗੱਡੀਆਂ, ਮੋਟਰ।
ਵਾਹਿਗੁਰੂ ਜੀ ਕੀ ਫਤਿਹ ਜੀ।
ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।
ਬਾਬਾ, ਜਿਹੜਾ ਫਲਾਹੀ ਸਾਹਿਬ ਮੇਲਾ ਚੱਲ ਰਿਹਾ, ਉਹਦੇ ਬਾਰੇ ਸੰਗਤਾਂ ਨੂੰ ਥੋੜ੍ਹਾ ਸੁਨੇਹਾ ਦਿਓ।
ਨਾਨਕ ਪਾਤਸ਼ਾਹ ਜੀ ਦੇ ਵਿਆਹ ਪੁਰਬ ਨੂੰ ਮੁੱਖ ਰੱਖਦੇ ਹੋਏ, ਮਾਤਾ ਸੁਲੱਖਣੀ ਜੀ ਦੇ ਵਿਆਹ ਪੁਰਬ ਨੂੰ ਮੁੱਖ ਰੱਖਦੇ ਹੋਏ ਬਹੁਤ ਹੀ ਜਥੇਬੰਦੀਆਂ ਆਪੋ ਆਪਣੀ ਜਗ੍ਹਾ ਤੇ ਸੇਵਾ ਕਰ ਰਹੀਆਂ ਨੇ। ਇਸੇ ਤਰ੍ਹਾਂ ਹੀ ਸਤਿਕਾਰਯੋਗ ਬਾਬਾ ਹਰੀ ਸਿੰਘ ਜੀ,
ਹੋਰ
ਸਿੱਖੀ ਦਲ ਦੇ ਮੁਖੀ,
ਠੀਕ ਆ।
ਹਾਂਜੀ।
ਸਾਹਿਬ ਵਿਖੇ ਸ਼ਰਦਾਈਆਂ ਦੇ ਲੰਗਰ ਚੱਲ ਰਹੇ ਨੇ। ਬਹੁਤ ਹੀ ਸੰਗਤ ਬੜੇ ਗੁਰਪ੍ਰਤਾਪ ਦੇ ਨਾਲ ਅੱਜ ਬਾਬੇ ਦੇ ਵਿਆਹ ਪੁਰਬ ਦੇ ਅਗਲੇ ਦਿਨ ਫਲਾਹੀ ਸਾਹਿਬ ਗੁਰਦੁਆਰਾ ਸਾਹਿਬ ਵਿਖੇ ਸੰਗਤਾਂ ਗੁਰਦੁਆਰਾ ਸਾਹਿਬ ਨੂੰ ਨਮਸਕਾਰ ਕਰਨ ਵਾਸਤੇ ਆਉਂਦੀਆਂ ਨੇ, ਸਰੋਵਰ ਵਿੱਚ ਇਸ਼ਨਾਨ ਕਰਦੀਆਂ ਨੇ। ਸੋ ਮੈਂ ਸਾਰੇ ਹੀ ਸਮੂਹ ਇਲਾਕਾ ਨਿਵਾਸੀ ਜੋ ਕਿ ਅੱਜ ਸੇਵਾ ਵਿੱਚ ਬਿਲਕੁਲ ਹੀ ਅਧੀਨ ਹਨ, ਉਹਨਾਂ ਨੂੰ ਸਾਰਿਆਂ ਨੂੰ ਵਧਾਈ ਦਿੰਦਾ ਹਾਂ। ਬਾਬਾ ਹਰੀ ਸਿੰਘ ਜੀ ਆਪਣੇ ਸਥਾਨ ਤੇ ਬੈਠ ਕੇ ਸ਼ਰਦਾਈਆਂ ਦੀ ਦੇਗਾਂ 'ਚ ਰਸਤਾ ਚਲਾ ਰਹੇ ਨੇ। ਹੋਰ ਵੀ ਹਰ ਇੱਕ ਜਿੱਥੋਂ ਜਿੱਥੋਂ ਤੱਕ ਹੋ ਸਕਿਆ, ਸਾਰੇ ਆਪੋ ਆਪਣੀ ਜਗ੍ਹਾ ਤੇ ਕਿਸੇ ਨੇ ਲੰਗਰ ਲਾਇਆ ਹੈ ਗੁਰੂ ਕਾ, ਕਿਸੇ ਨੇ ਸ਼ਰਦਾਈ ਲਾਈ ਹੈ, ਕਿਸੇ ਨੇ ਹੋਰ ਕਈ ਪਦਾਰਥ ਦੀ ਸੇਵਾ ਕਰ ਰਹੇ ਨੇ। ਸਾਨੂੰ ਇਸ ਗੱਲ ਦੀ ਬਹੁਤ ਖੁਸ਼ੀ ਹੈ ਕਿ ਸਾਨੂੰ ਸੇਵਾ ਕਰਨ ਦਾ ਮੌਕਾ ਮਿਲਿਆ ਹੈ। ਵਾਹਿਗੁਰੂ ਜੀ ਕਾ ਖਾਲਸਾ।
ਵਾਹਿਗੁਰੂ ਜੀ ਕੀ ਫਤਿਹ।
ਵਾਹਿਗੁਰੂ, ਵਾਹਿਗੁਰੂ। ਸੇਵਾਦਾਰੋ ਤਗੜੇ ਹੋਵੋ, ਲੁੱਟ ਲੋ ਸੇਵਾ ਮੇਰੇ ਵੀਰ, ਲੁੱਟ ਲੋ ਸੇਵਾ। ਸੇਵਾ ਨੂੰ ਲੱਗਦਾ ਮੇਵਾ। ਵਾਹਿਗੁਰੂ, ਵਾਹਿਗੁਰੂ ਜੀ। ਆ ਜਾ ਮੇਰੇ।
ਵਾਹਿਗੁਰੂ ਜੀ ਫਤਿਹ ਜੀ। ਹਾਂਜੀ।
ਕੁੱਲ ਕਾਇਨਾਤ ਦੇ ਮਾਲਕ, ਕਲਯੁਗ ਦੇ ਅਵਤਾਰ, ਸਿੱਖ ਧਰਮ ਦੇ ਮੋਢੀ, ਜਿਨ੍ਹਾਂ ਦਾ ਅਸੀਂ ਜੋ ਵਿਆਹ ਪੁਰਬ ਹੈ, ਮਨਾ ਰਹੀਆਂ ਸੰਗਤਾਂ। ਕੱਲ੍ਹ ਨੂੰ ਇੱਥੇ ਪਿਛਲੇ ਗੁਰੂ ਨਾਨਕ ਸਾਹਿਬ ਜੀ ਦਾ ਵਿਆਹ ਪੁਰਬ ਜੋ ਮਨਾਇਆ ਹੈ, ਅੱਜ ਇੱਥੇ ਸਾਡੇ ਇਲਾਕੇ ਦੇ ਵਿੱਚ ਗੁਰਦੁਆਰਾ ਇਤਿਹਾਸ ਦੇ ਮੁਤਾਬਕ ਧੰਨ ਗੁਰੂ ਨਾਨਕ ਸਾਹਿਬ ਸੱਚੇ ਪਾਤਸ਼ਾਹ ਜੀ ਨੇ ਫਲਾਹੀ ਦੀ ਦਾਤਣ ਕਰਕੇ ਜੋ ਹੈ ਇੱਥੇ ਜੋ ਦਾਤਣ ਸੁੱਟੀ, ਜਿਸ ਨੂੰ ਬੂਟਾ ਪ੍ਰਗਟ ਹੋਇਆ, ਜੋ ਅੱਜ ਵੀ ਫਲਾਹੀ ਦਾ ਬੂਟਾ ਇੱਥੇ ਮੌਜੂਦ ਹੈ। ਅਸੀਂ ਧੰਨ ਗੁਰੂ ਨਾਨਕ ਸਾਹਿਬ ਸੱਚੇ ਪਾਤਸ਼ਾਹ ਜੀ ਦੇ ਚਰਨਾਂ ਵਿੱਚ ਇਹੀ ਅਰਦਾਸ ਕਰਦੇ ਹਾਂ ਕਿ ਕੁੱਲ ਕਾਇਨਾਤ, ਕੁੱਲ ਸ੍ਰਿਸ਼ਟੀ, ਸਰਬੱਤ ਸੰਗਤਾਂ ਨੂੰ ਲੱਖ ਲੱਖ ਵਧਾਈਆਂ ਦਿੰਦੇ ਹਾਂ। ਧੰਨ ਧੰਨ ਮਹਿਤਾ ਕਾਲੂ ਜੀ, ਧੰਨ ਧੰਨ ਮਾਤਾ ਤ੍ਰਿਪਤਾ ਜੀ, ਧੰਨ ਧੰਨ ਬੇਬੇ ਨਾਨਕੀ ਜੀ, ਧੰਨ ਧੰਨ ਮਾਤਾ ਸੁਲੱਖਣੀ ਜੀ, ਜਿਨ੍ਹਾਂ ਦੀ ਕਿਰਪਾ ਸਦਕਾ ਧੰਨ ਧੰਨ ਗੁਰੂ ਨਾਨਕ ਸਾਹਿਬ ਸੱਚੇ ਪਾਤਸ਼ਾਹ ਮਿਹਰਾਂ ਦੇ ਵਾਲੀ, ਜਿਨ੍ਹਾਂ ਦੀ ਕਿਰਪਾ ਸਦਕਾ ਇਹ ਇਲਾਕੇ ਨੂੰ ਤਾਰਿਆ ਮਹਾਰਾਜ ਨੇ। ਇਸ ਇਲਾਕੇ ਨੂੰ ਇਹ ਵਰ ਪ੍ਰਾਪਤ ਹੈ ਕਿ ਮਹਾਰਾਜ ਸਾਹਿਬ ਦਾ ਜਿਹੜਾ ਵਿਆਹ ਪੁਰਬ ਹੈ, ਜੋ ਵਿਆਹ ਬਟਾਲੇ ਦੀ ਧਰਤੀ ਤੇ ਹੋਇਆ। ਇਹ ਸਰਬੱਤ ਸੰਗਤਾਂ ਜੋ ਆਪ ਦਰਸ਼ਨ ਕਰਦੇ ਹੋ ਕਿ ਅੱਜ ਦੇ ਦਿਨ ਜੇ ਵਿਆਹ ਪੁਰਬ ਤੋਂ ਅਗਲੇ ਦਿਨ ਗੁਰਦੁਆਰਾ ਫਲਾਹੀ ਸਾਹਿਬ ਵਿਖੇ ਜੋੜ ਮੇਲਾ ਹੁੰਦਾ ਹੈ। ਸੋ ਇਸ ਵੇਲੇ ਅਸੀਂ ਮੌਜੂਦ ਹਾਂ ਮਿਸਲ ਸ਼ਹੀਦਾਂ ਤਰਲਾ ਦਲ ਹਰੀ ਸਿੰਘ ਨਲੂਆ ਜੀ ਵਿਸ਼ਵ ਸਮਰਾਟ, ਉਹਨਾਂ ਦੇ ਵੱਲੋਂ ਚਲਾਈ ਹੋਈ ਮਿਸਲ ਜਥੇਦਾਰ ਸਿੰਘ ਸਾਹਿਬ ਬਾਬਾ ਹਰੀ ਸਿੰਘ ਸਾਹਿਬ ਜੀ ਫਲਾਹੀ ਸਾਹਿਬ ਵਾਲੇ ਬਟਾਲਾ ਗ੍ਰੰਥੀਆਂ, ਜੋ ਆਪ ਦਰਸ਼ਨ ਕਰ ਰਹੇ ਹੋ, ਇਹਨਾਂ ਦੇ ਨਾਲ ਸਰਬੱਤ ਸੰਗਤਾਂ ਮਹਾਕਾਲ ਮੋਰਚਾ ਸੁਸ਼ੋਭਿਤ ਬਿਰਾਜਮਾਨ ਹਨ। ਸੰਗਤਾਂ ਆ ਕੇ ਦਰਸ਼ਨ ਕਰ ਰਹੀਆਂ ਹਨ ਤੇ ਨਿਰਵਿਘਨਤਾ ਸਹਿਤ ਜੋ ਸ਼ਰਦਾਈਆਂ ਦੇ ਲੰਗਰ ਹਨ, ਉਹ ਤਿਆਰ ਬਰ ਤਿਆਰ ਵਰਤ ਰਹੇ ਹਨ। ਸਰਬੱਤ ਸੰਗਤਾਂ ਹਾਜ਼ਰੀਆਂ ਭਰ ਰਹੀਆਂ ਹਨ। ਮਹਾਂਪੁਰਖਾਂ ਵੱਲੋਂ, ਬਾਬਾ ਹਰੀ ਸਿੰਘ ਜੀ ਉਹਨਾਂ ਵੱਲੋਂ ਸਰਬੱਤ ਸੰਗਤਾਂ ਨੂੰ ਜੀਓ ਆਇਆਂ, ਸਰਬੱਤ ਸੰਗਤਾਂ ਨੂੰ ਗੁਰੂ ਨਾਨਕ ਸਾਹਿਬ ਸੱਚੇ ਪਾਤਸ਼ਾਹ ਜੀ ਦੇ ਵਿਆਹ ਪੁਰਬ ਦੀਆਂ ਲੱਖ ਲੱਖ ਵਧਾਈਆਂ ਹੋਵਣ ਜੀ।
ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।
ਹੋ ਜਾਵੇ।
ਸਤਿ ਸ੍ਰੀ ਅਕਾਲ। ਖਾਲਸਾ, ਵਾਹਿਗੁਰੂ।
ਬਾਬਾ ਜੀ, ਮਾਰੋ ਹੱਥ ਤੁਸੀਂ, ਹੱਥ ਮਾਰੋ ਤੁਸੀਂ, ਵੇਖੋ ਨਾ।
ਭਾਵੇਂ ਨਿਹਾਲ ਹੋ ਜਾਵੇ। ਸਤਿ ਸ੍ਰੀ ਅਕਾਲ।
ਜਿਸ ਵੀ ਗੁਰਮੁਖ ਪਿਆਰੇ ਦੀ ਉਹ ਗੱਡੀ ਹੋਵੇ, PB 07 5578 number ਗੱਡੀ ਹੈ, ਉਹਨੂੰ ਪਾਸੇ ਕੀਤਾ ਜਾਵੇ ਜੀ। ਬੇਨਤੀ ਦੇ ਲਈ ਇਤਿਹਾਸ ਸਰਵਣ ਕਰੀਏ, ਉਹਨਾਂ ਤੋਂ ਬਾਅਦ ਅਗਲਾ ਜਥਾ ਉਹ ਆਪ ਜੀ ਦੀ ਖਿਦਮਤ ਦੇ ਵਿੱਚ ਹਾਜ਼ਰ ਹੋਵੇਗਾ ਜੀ। ਵਿੱਚੋਂ ਡਿੱਗੇਗਾ, ਨਾ ਕਿਸੇ ਦੇ ਹੱਥ ਵਿੱਚੋਂ ਡਿੱਗੇਗਾ ਉਹ ਪਰਸ।
ਕਿਰਪਾ ਕਰਿਓ, ਚੜ੍ਹਦੀ ਕਲਾ ਕਰਿਓ, ਸੇਵਾ ਕਰਨ ਦੇ ਬਲ ਉਦਮ ਬਖਸ਼ਿਓ ਮਹਾਰਾਜ। ਭਾਈ ਰਣਜੀਤ ਸਿੰਘ ਜੀ ਇਟਲੀ ਵਾਲੇ, ਮੇਰੇ ਸਾਥੀ।
ਫੋਟੋ ਸ਼ੇਅਰ ਕਰ ਦੂੰ ਤੁਹਾਡੀ। ਵਾਹਿਗੁਰੂ, ਵਾਹਿਗੁਰੂ।
ਇਹ ਖੇਤਾਂ ਵਿੱਚ ਮੱਝੀਆਂ ਚਰਾ ਜਿੱਥੇ ਪੈਰ ਧਰਿਆ, ਸਤਿਨਾਮ ਦੀ ਨਿੱਕੇ ਜਿਹੇ ਲਾਲ।
ਖਾਲਸਾ।
ਵਾਹਿਗੁਰੂ ਜੀ ਕੀ ਫਤਿਹ।
ਆਪਣਾ ਨਾਮ ਦੱਸ ਦਿਓ ਜੀ।
ਬਾਬਾ ਜੀ, ਮੇਰਾ ਨਾਮ ਪਰਮਜੀਤ ਸਿੰਘ ਹੈ ਜੀ।
ਜਿਹੜਾ ਜਥਾ, ਹਾਂ, ਜਥਾ ਚੱਲ ਰਿਹਾ ਜੋੜਿਆਂ ਸੇਵਾ ਕਰੀ, ਕਿਹੜੇ ਜਥੇ ਵੱਲੋਂ ਜੀ?
ਇਹ ਜਥਾ ਪਿੱਦਰ ਸਿੰਘ ਦੀ ਨਿਗਰਾਨੀ ਹੇਠ ਚੱਲ ਰਿਹਾ ਜੀ। ਇਹ ਗੁਰਦੁਆਰਾ ਭੋਰਾ ਸਾਹਿਬ ਦੀ ਸੰਸਥਾ ਜੀ।
ਹੋਰ ਜੇ ਤੁਸੀਂ ਸੰਗਤਾਂ ਨੂੰ, ਜੇ ਮੰਨ ਲਓ ਸੇਵਾ ਚੱਲ ਰਹੀ ਆ ਜਾਂ ਕਿਤੇ ਹੋਰ ਵੀ ਕਿਸੇ ਨੇ ਸੰਤ ਨੇ ਸੇਵਾ ਕਰਾਉਣੀ ਹੋਵੇ, ਆਸੇ ਪਾਸੇ ਵੀ ਸਮਾਗਮ ਚੱਲਦੇ, ਆਪਣਾ ਸੰਪਰਕ ਨੰਬਰ ਦੱਸ ਦਿਓ।
7885515914 ਜੀ।
ਹੋਰ ਜੀ?
ਸਰਬੱਤ ਸੰਗਤ ਨੂੰ ਗੁਰੂ ਨਾਨਕ ਦੇਵ ਜੀ ਦੇ ਵਿਆਹ ਪੁਰਬ ਦੀ ਲੱਖ ਲੱਖ ਵਧਾਈ ਹੋਵੇ। ਸੱਚੇ ਪਾਤਸ਼ਾਹ ਨਾਲ ਮਿਹਰ ਕਰਨ ਜੀ, ਕਿਰਪਾ ਕਰਨ ਸਾਰੀ ਸੰਗਤ ਦੇ ਉੱਤੇ।
ਹੋਰ ਸੰਗਤ ਨੂੰ ਕੋਈ ਸੁਨੇਹਾ ਦੇਣਾ ਹੋਵੇ, ਦੇ ਸਕਦੇ।
ਸਾਰੀ ਸੰਗਤ, ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਫਤਿਹ। ਬਸ ਸੰਗਤ ਨੂੰ ਬੇਨਤੀ ਕੀਤੀ ਜਾਂਦੀ ਹੈ ਕਿ ਜੋ ਵੀ ਸੰਗਤ ਗੁਰਦੁਆਰਾ ਸਾਹਿਬ ਆਉਂਦੀ ਹੈ, ਆਪਣੇ ਮੋਬਾਈਲ, ਪਰਸ ਦਾ ਖਿਆਲ ਆਪ ਰੱਖੇ ਜੀ, ਕਿਉਂਕਿ ਚੋਰਾਂ ਦਾ ਕੋਈ ਪਤਾ ਨਹੀਂ ਜੀ।
ਓਕੇ, ਖਾਲਸਾ। ਹਾਂ।
ਪਾਸਪੋਰਟ ਉਹ ਲੈ ਲੈਂਦੇ, ਉੱਥੇ ਪਿਆ, ਕੀ ਕਰਨਾ।
ਕਦੋਂ ਦਾ ਦਿੱਤਾ? ਅੱਛਾ, ਕੋਈ ਨਹੀਂ, ਲੈ ਜਾਵਾਂ।